ਕੇਨੈਡਾ ਤੋਂ ਨੌਂ ਸਾਲਾਂ ਬਾਅਦ ਮੁੰਡਾ ਆਇਆ ਪੰਜਾਬ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਮੁੰਡਾ ਨੌਂ ਸਾਲਾਂ ਬਾਅਦ ਕੈਨੇਡਾ ਤੋਂ ਆਪਣੇ ਪਿਓ ਨੂੰ ਉਸਦੇ ਦਫ਼ਤਰ ਵਿੱਚ ਸਰਪ੍ਰਾਈਜ਼ ਦਿੰਦਾ ਹੈ, ਤਾਂ ਪਿਓ ਆਪਣੇ ਪੁੱਤ ਨੂੰ ਸਾਹਮਣੇ ਦੇਖ ਕੇ ਇੱਕਦਮ ਘਬਰਾ ਜਾਂਦਾ ਹੈ। ਬਹੁਤ ਹੀ ਭਾਵੁਕ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਲੈ ਵੀ ਮੁੰਡਾ ਚੱਲਿਆ ਫਾਦਰ ਸਾਹਿਬ ਨੂੰ ਮਿਲਣ। ਓਏ ਆਵਾਜ਼ ਮਾਰਾਂ ਪਹਿਲਾਂ ਮੈਂ। ਰੁਕ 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 ਰੁਕ। ਇੱਧਰ ਇੱਧਰ। ਬੰਦਾ ਲੈ ਕੇ ਆਂਦਾ ਤੁਹਾਡਾ। ਹੈਂ?
ਜੋ ਮੈਨੂੰ ਗੱਭਰੂ ਕਰਦੇ ਆ, ਕਰਦੇ ਨੂੰ ਤੈਨੂੰ ਆਏ ਨੇ ਮੁੱਲ ਮੋੜ ਨਾ।